ਜੀ, ਅੱਜ ਦੇ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅੱਜ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਪੰਜਾਬ ਸਰਕਾਰ ਨੇ ਮਾਰਚ ਮਹੀਨੇ ਤੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ ਜਿਸ ਤੇ ਪੁਲਿਸ ਡਿਪਾਰਟਮੈਂਟ ਨੇ ਬਹੁਤ ਸਾਰੇ ਨਸ਼ੇ ਦੇ ਸੌਦਾਗਰ ਜੇਲ੍ਹਾਂ 'ਚ ਧੱਕੇ ਨੇ ਅਤੇ ਜਿਹੜਾ ਐਡਿਕਟਡ ਹੈ, ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਓਟ ਸੈਂਟਰਾਂ 'ਚ ਦਾਖਲ ਕਰਾਇਆ ਹੈਗਾ।
ਜੀ,
ਮੈਂ ਬਤੌਰ ਨਸ਼ਾ ਮੁਕਤੀ ਮੋਰਚਾ ਦਾ ਕੋਆਰਡੀਨੇਟਰ ਬਲਾਚੌਰ ਤੋਂ ਫਿਰ ਸਾਰੇ ਅੱਜ ਜਿਹੜੀਆਂ ਬੀਡੀਸੀ, ਵਿਲੇਜ ਡਿਫੈਂਸ ਕਮੇਟੀ, ਮੌਜੂਦਾ ਪੰਚਾਇਤਾਂ, ਹੋਰ ਮੋਹਤਬਰ ਹਾਜ਼ਰ ਆਏ ਹੈ ਤਾਂ ਕਿ ਸਾਨੂੰ ਹੋਰ ਇਹਨਾਂ ਕੋਲੋਂ ਬਹੁਤ ਵੱਡਾ ਹੁਲਾਰਾ ਮਿਲ ਸਕੇ। ਅਸੀਂ ਸੱਤ ਤਰੀਕ ਤੋਂ ਸੱਤ ਤਰੀਕ ਤੋਂ ਤਿੰਨ ਤਿੰਨ ਪਿੰਡਾਂ ਦੇ ਵਿੱਚ ਇਹ ਯਾਤਰਾ ਸ਼ੁਰੂ ਕਰਾਂਗੇ ਤੇ ਉਹਦੇ ਵਿੱਚ ਸਾਡੇ ਸਾਰੀਆਂ ਪਾਰਟੀਆਂ ਸਾਡਾ ਸਾਥ ਦੇਣ। ਬਲਦੇਵ ਰਾਜ ਦੁਬਾਰਾ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਲੀਡਰ, ਪਿੰਡਾਂ ਵਿੱਚ ਬੈਠੇ ਨੰਬਰਦਾਰ, ਪੰਚ, ਸਰਪੰਚ ਆਪਣੇ ਬੱਚਿਆਂ ਨੂੰ ਇਸ ਕੋਹੜ ਤੋਂ, ਨਸ਼ਿਆਂ ਦੇ ਕੋਹੜ ਤੋਂ ਬਚਾਉਣ ਲਈ ਆਓ ਰਲ ਮਿਲ ਕੇ ਸਾਰੇ ਇਸ ਮੁਹਿੰਮ ਨੂੰ ਹੁਲਾਰਾ ਦਈਏ ਤਾਂ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ ਤੇ ਰੰਗਲਾ ਪੰਜਾਬ ਮੁੜ ਬਣਾ ਸਕੀਏ।